Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਸੰਗਰੂਰ ਦੇ ਵਿੱਚ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਦੇ ਅੰਦਰ ਸਿਹਤ ਮੰਤਰੀ ਡਾਕਟਰ balbir singh Meeting ਕਰਦੇ ਨੇ। ਪੂਰੇ ਸੰਗਰੂਰ ਦੇ ਜਿਹੜੇ MC ਨੇਗੇ, ਉਹਨਾਂ ਦੇ ਨਾਲ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਜਿਹੜਾ ਮੀਟਿੰਗ ਰੱਖੀ ਜਾਂਦੀ ਹੈ, ਪਰ ਕੁਝ ਸਮਾਂ ਪਹਿਲਾਂ ਹੀ ਜਿਹੜੇ ਵੱਡੀ ਗਿਣਤੀ ਦੇ ਵਿੱਚ MC ਨੇਗੇ, ਉਹ ਬਾਈਕਾਟ ਕਰਕੇ, ਹੰਗਾਮਾ ਕਰਕੇ ਮੀਟਿੰਗ ਤੋਂ ਬਾਹਰ ਆ ਜਾਂਦੇ ਨੇ ਤੇ ਮੀਟਿੰਗ ਇਸ ਸਮੇਂ ਜਿਹੜੇ ਕੁਝ ਐਮਸੀਆਂ ਦੇ ਨਾਲ ਅੰਦਰ ਚੱਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ 4 ਮਹੀਨੇ ਹੋ ਗਏ ਨੇ ਸੰਗਰੂਰ ਦੇ ਵਿੱਚ ਜਿਹੜੀ MC ਦੀ ਇਲੈਕਸ਼ਨ ਹੋਈ ਨੂੰ, ਪਰ ਹਾਲੇ ਤੱਕ ਪ੍ਰਧਾਨ ਨਹੀਂ ਚੁਣਿਆ ਗਿਆ, ਕਿਉਂਕਿ ਵੱਡੇ ਪੱਧਰ ਤੇ ਜੇ ਗੱਲ ਕੀਤੀ ਜਾਵੇ ਤਾਂ ਆਜ਼ਾਦ MC ਸੰਗਰੂਰ ਤੋਂ ਜਿੱਤਦੇ ਨੇਗੇ, ਆਮ ਆਦਮੀ ਪਾਰਟੀ ਨੂੰ ਬਹੁਮਤ ਨਹੀਂ ਮਿਲਦਾ, ਤਾਂ ਲੰਮੇ ਸਮੇਂ ਦੇ ਜੋੜ ਤੋੜ ਤੋਂ ਬਾਅਦ ਵੀ ਇੱਥੇ ਪ੍ਰਧਾਨ ਨਹੀਂ ਚੁਣਿਆ ਜਾਂਦਾ, ਜਿਸ ਦੀ ਨਾਰਾਜ਼ਗੀ ਦੇ ਵਜੋਂ ਅੱਜ ਵੱਡੀ ਗਿਣਤੀ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ MC ਨੂੰ ਬਾਈਕਾਟ ਕਰਕੇ ਬਾਹਰ ਆਏ ਨੇ। ਵੀਰ ਜੀ, ਕਿਵੇਂ ਦੇਖਦੇ ਹੋਗੇ ਕਿ ਅੱਜ ਤੁਹਾਡੀ ਮੀਟਿੰਗ ਸੀਗੀ, ਕੀ ਗੱਲਬਾਤ ਹੋਈ ਹੈ ਅੰਦਰ?
ਅੱਜ ਡੀਸੀ ਸਾਹਿਬ ਦੇ ਦਫ਼ਤਰ ਵੱਲੋਂ ਇੱਕ ਸੁਨੇਹਾ ਸਾਨੂੰ ਲੱਗਿਆ ਸੀਗਾ ਵੀ ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚ ਇੱਕ ਮੀਟਿੰਗ ਹੈ। ਜਦੋਂ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਕਿ ਇਹ ਮੀਟਿੰਗ ਯੁੱਧ ਨਸ਼ਿਆਂ ਵਿਰੁੱਧ ਸੀਗੀ, ਤੇ ਜਦੋਂ ਹੀ ਮੰਤਰੀ ਸਾਹਿਬ ਆਏ, ਅਸੀਂ ਇਸ ਮੀਟਿੰਗ ਦਾ Boycott ਕਰਨ ਲਈ ਸਾਰੇ ਜੋ, ਜਿਨ੍ਹਾਂ ਦਾ ਮੈਂ ਧੰਨਵਾਦ ਵੀ ਕਰਦਾ, ਸਾਰੇ ਐਮਸੀਆਂ ਨੇ, ਕਾਂਗਰਸ ਦੇ ਨੇ ਵਿੱਚ, BJP ਦੇ ਨੇ ਵਿੱਚ, ਆਜ਼ਾਦ ਜੋ ਐਮਸੀ, ਬੜਾ ਵੱਡਾ ਏਕੇ ਦਾ ਜੋ ਸਬੂਤ ਦਿੱਤਾਗਾ। ਅਸੀਂ ਇਕੱਠੇ ਹੋ ਕੇ ਮੰਤਰੀ ਸਾਹਿਬ ਨੂੰ ਕਿਹਾ, ਅਸੀਂ ਖੜੇ ਹੋਏ ਤਾਂ ਵੀ ਅਸੀਂ ਇਸ ਮੀਟਿੰਗ ਦਾ Boycott ਕਰਦੇ ਹਾਂ। ਜਦੋਂ ਉਹਨਾਂ ਨੇ ਕਿਹਾ ਵੀ Boycott ਦਾ ਕੀ ਕਾਰਨ ਹੈ, ਅਸੀਂ ਕਿਹਾ 4 ਮਹੀਨੇ ਇਲੈਕਸ਼ਨ ਹੋਈ ਨੂੰ ਹੋ ਗਏ ਮਿਊਨਿਸਪਲ ਕਮੇਟੀ ਦੇ ਨੂੰ, ਇੱਥੇ ਅੱਜ ਚੋਣ ਨਹੀਂ ਕਰਵਾਈ ਜਾ ਰਹੀ, ਮਿਊਨਿਸਪਲ ਕਮੇਟੀ ਦੇ ਸਾਰੇ ਐਮਸੀਆਂ ਨੂੰ ਸਹੁੰ ਨਹੀਂ ਚੁਕਾਈ ਜਾ ਰਹੀ, ਜੋ ਸੰਵਿਧਾਨਕ ਤੌਰ ਤੇ ਅਸੀਂ ਅੱਜ MC ਨਹੀਂ ਹਾਂ, ਅਸੀਂ ਇਸ ਮੀਟਿੰਗ 'ਚ ਕਰਨਾ ਵੀ ਕੀ ਹੈ? ਅੱਜ ਸਾਰੇ ਸੰਗਰੂਰ ਦੇ ਐਮਸੀਆਂ ਨੇ ਪੰਜਾਬ ਦੇ ਇਤਿਹਾਸ ਦੇ ਵਿੱਚ ਮੈਨੂੰ ਲੱਗਦਾ ਵੀ ਸਰਕਾਰ ਦੇ ਮੂੰਹ ਤੇ, ਸਰਕਾਰ ਦੇ ਮੰਤਰੀਆਂ ਦੇ ਮੂੰਹ ਤੇ, ਸਰਕਾਰ ਦੇ ਐਮਐਲਏ ਦੇ ਮੂੰਹ ਤੇ ਚਪੇੜ ਮਾਰੀ ਹੈ ਵੀ ਤੁਸੀਂ ਲੋਕਤੰਤਰ ਦਾ ਇਹ ਲੋਕ ਘਾਣ ਕਰ ਰਹੇ ਨੇ। ਕਿੱਡੇ ਵੱਡਾ ਲੋਕਾਂ ਨੇ, ਸੰਗਰੂਰ ਦੇ ਲੋਕਾਂ ਨੇ ਮਿਊਨਿਸਪਲ ਕਮੇਟੀ ਦੇ ਨਵੇਂ ਜੋ ਨੌਜਵਾਨ MC, ਜੋ ਕਾਂਗਰਸ ਦੇ ਹੋਣ ਜਾਂ BJP ਦੇ ਹੋਣ ਜਾਂ ਆਮ ਆਦਮੀ ਪਾਰਟੀ ਦੇ ਵੀ ਕੁਝ ਚੰਗੇ MC ਲੋਕਾਂ ਨੇ ਇਸ ਕਰਕੇ ਜਿਤਾਏ ਸੀਗੇ ਕਿਉਂਕਿ ਕਾਫੀ ਲੰਬੇ ਸਮੇਂ ਤੋਂ ਸੰਗਰੂਰ ਦੇ ਵਿੱਚ ਇਲੈਕਸ਼ਨ ਨਹੀਂ ਸੀ ਹੋਈ। ਲੋਕਾਂ ਨੂੰ ਇੱਕ ਉਮੀਦ ਸੀ, ਕਿਉਂਕਿ ਸਰਕਾਰ ਤੋਂ ਜਾਂ ਇੱਥੋਂ ਦੀ ਐਮਐਲਏ ਤੋਂ ਕੋਈ ਉਮੀਦ ਨਹੀਂ ਹੈ, ਇਹਦਾ ਲੋਕ ਵਿਰੋਧ ਕਰ ਰਹੇ ਨੇ। ਇਸ ਕਰਕੇ MC ਚੁਣ ਕੇ ਪ੍ਰਧਾਨ ਬਣੇ ਇੱਥੇ ਦਾ, ਵੀ ਸ਼ਹਿਰ ਦੇ ਲੋਕਾਂ ਨੂੰ ਇੱਕ ਉਮੀਦ ਸੀਗੀ ਵੀ ਇਹ ਲੋਕ ਜੋ ਨਵੇਂ ਨੌਜਵਾਨ MC ਜਿਤਾਏ ਨੇ ਜਾਂ ਨਵੇਂ MC ਜਿਤਾਏ ਨੇ, ਜੋ ਚੰਗੇ ਇਮਾਨਦਾਰ MC ਜਿਤਾਏ ਨੇ, ਇਹ ਸ਼ਹਿਰ ਦੇ ਲਈ ਅੱਜ ਕਿੱਡੀਆਂ ਵੱਡੀਆਂ ਸਮੱਸਿਆਵਾਂ ਨੇ ਸੀਵਰੇਜ ਦੀਆਂ, ਗੰਦੇ ਪਾਣੀ ਦੀਆਂ। ਅੱਜ ਸੰਗਰੂਰ ਦੇ 70% ਲੋਕ ਗੰਦਾ ਪਾਣੀ ਪੀ ਰਹੇ ਨੇ। ਇਹ ਸਾਰੀਆਂ ਸਮੱਸਿਆਵਾਂ ਕਰਕੇ ਸੰਗਰੂਰ ਦੇ ਲੋਕਾਂ ਨੇ ਨਵੇਂ ਜੋ ਚੰਗੇ MC ਜਿਤਾਉਣ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਸਾਰੇ ਮਿਲ ਕੇ ਜਿੱਥੇ ਇਹਨਾਂ ਨੇ 29 ਦੇ 29 ਐਮਸੀਆਂ ਦਾ ਅੱਜ ਗਲਾ ਘੁੱਟਿਆ ਹੈਗਾ, ਕਿਉਂਕਿ 4 ਮਹੀਨੇ ਚੋਣ ਨਹੀਂ ਕਰਾ ਰਹੀ, ਉੱਥੇ ਜੋ ਸੰਗਰੂਰ ਦੀ 70,000 ਵੋਟ ਹੈ, 70,000 ਮੂੰਹ ਵੋਟਾਂ ਦਾ ਵੀ ਇਹਨਾਂ ਨੇ ਗਲਾ ਘੁੱਟਿਆ ਹੈਗਾ, ਉਹਨਾਂ ਦੇ ਅਰਮਾਨਾਂ ਤੇ ਇਹਨਾਂ ਨੇ ਪਾਣੀ ਫੇਰਿਆ ਹੈਗਾ, ਕਿਉਂਕਿ ਬੜੀ ਵੱਡੀ ਉਹਨਾਂ ਨੂੰ ਉਮੀਦ ਸੀ ਵੀ ਨਵੇਂ MC ਜਿੱਤ ਕੇ ਸ਼ਹਿਰ ਦੇ ਲਈ ਕੁਛ ਨਾ ਕੁਛ ਕਰਨਗੇ। ਇਸ ਲਈ ਅਸੀਂ ਅੱਜ ਇਹਨਾਂ ਦਾ Boycott ਕੀਤਾ।
ਕਿਵੇਂ ਦੇਖਦੇ ਹੋ ਵੀਰ ਜੀ, ਲੰਮੇ ਸਮੇਂ ਤੋਂ ਜਿਹੜਾ ਇਹ ਮੁੱਦਾ ਹੈ ਰਾਜਨੀਤੀ ਦੀ ਭੇਟ ਚੜ੍ਹਦਾ ਜਾ ਰਿਹਾ ਹੈਗਾ ਕਿ ਜੋੜ ਤੋੜ ਵੀ ਹੋਏ, ਕੁਝ MC Aam Aadmi party 'ਚ ਵੀ ਗਏ?
ਗੱਲ ਇੱਦਾਂ ਜੀ, ਅਸੀਂ ਪਬਲਿਕ ਦੇ ਚੁਣੇ ਹੋਏ ਨੁਮਾਇੰਦੇ ਹਾਂ। ਤਕਰੀਬਨ 4 ਮਹੀਨੇ ਤੋਂ ਇਹ ਇਲੈਕਸ਼ਨ ਹੋਈ ਹੈ, ਤਾਂ ਕੋਈ ਸਰਕਾਰ ਵੱਲੋਂ ਕੋਈ ਨੋਟੀਫਿਕੇਸ਼ਨ, ਤੁਸੀਂ ਇਲੈਕਸ਼ਨ ਨਹੀਂ ਕਰਾਉਣਾ, ਪ੍ਰਧਾਨਗੀ ਨਹੀਂ ਚੁਣੀ ਤਾਂ ਨਾ, ਪਰ ਸਾਨੂੰ ਸਹੁੰ ਚੁਕਾ ਕੇ ਜਾਂ ਨੋਟੀਫਿਕੇਸ਼ਨ ਕਰਾਈ ਜਾਵੇ ਤਾਂ ਜੋ ਅਸੀਂ ਪਬਲਿਕ ਦੇ ਜੋ ਕੰਮ ਨੇ ਪੈਂਡਿੰਗ ਨੇ, ਉਹ ਅਸੀਂ ਕਰਵਾ ਸਕੀਏ। ਤਾਂ ਅਸੀਂ ਸਰਕਾਰ ਮੂਹਰੇ ਇਹੀ ਅਰਜ਼ ਕਰਦੇ ਜੀ। ਅਸੀਂ ਅੱਜ ਤੁਹਾਨੂੰ ਪਤਾ ਹੀ ਹੋਏਗਾ ਅਸੀਂ Boycott ਕਰਕੇ ਆਏ ਹਾਂ।
ਨਸ਼ਿਆਂ ਵਿਰੁੱਧ ਜਿਹੜੀ ਇਹਨਾਂ ਦੀ ਮੀਟਿੰਗ ਰਖਾਈ ਸੀ, ਉਹਦੇ ਵਿਰੁੱਧ।
ਕਿ ਅੰਦਰ ਕੀ ਗੱਲਬਾਤ ਹੋਈ ਹੈ ਜੀ?
ਅੰਦਰ ਗੱਲਬਾਤ ਪ੍ਰਧਾਨਗੀ ਕਰ ਰਹੇ ਸੀ ਮਾਨਯੋਗ balbir singh ਜੀ ਮੰਤਰੀ, ਸਿਹਤ ਮੰਤਰੀ। ਉਹਨਾਂ ਨੇ ਇਹ ਮੀਟਿੰਗ ਸ਼ੁਰੂ ਕਰੀ ਸੀ, ਉਹ ਅਸੀਂ ਉੱਠ ਕੇ ਆਪਣਾ ਰੋਸ ਜਤਾਇਆ ਕਿ ਸਾਡੀ 4 ਮਹੀਨੇ ਅੱਜ ਪੂਰੇ ਹੋ ਗਏ ਕਿ ਅਪ੍ਰੈਲ ਨੂੰ ਜੋ ਇਲੈਕਸ਼ਨ ਹੋਈ ਹੈ ਤੇ ਸਾਨੂੰ ਅਜੇ ਤੱਕ ਸਹੁੰ ਨਹੀਂ ਚੁਕਾਈ ਗਈ। ਉਹ ਕਹਿੰਦੇ ਸਾਡਾ ਜੇ ਉਹ ਹੈਗਾ ਏਜੰਡਾ, ਉਹ ਹੈਗਾ ਯੁੱਧ ਨਸ਼ਿਆਂ ਵਿਰੁੱਧ, ਪਰ ਕਹਿੰਦੇ ਬਾਅਦ 'ਚ ਤੁਹਾਡੇ ਐਮਐਲਏ ਸਾਹਿਬ ਨੇ ਤੁਹਾਡੇ ਨਾਲ ਗੱਲ ਕਰਨਗੇ। ਸੋ ਅਸੀਂ ਬਸ ਇੰਨੀ ਕਹਿ ਕੇ ਕਿ ਸਾਡਾ ਜੋ ਸੰਵਿਧਾਨਿਕ ਹੱਕ ਹੈ ਉਹ ਸਾਨੂੰ ਮਿਲਣਾ ਚਾਹੀਦਾ, ਪਰ 4 ਮਹੀਨਿਆਂ ਤੋਂ ਅਸੀਂ ਧੱਕੇ ਖਾ ਰਹੇ ਹਾਂ। ਡੀਸੀ ਸਾਹਿਬ ਨੂੰ ਵੀ ਮਿਲ ਚੁੱਕਿਆ ਹੈ, ਐਸਡੀਐਮ ਸਾਹਿਬ ਨੂੰ ਵੀ ਮਿਲ ਚੁੱਕਿਆ, ਪਰ ਉਹਦਾ ਕੋਈ ਹੱਲ ਨਹੀਂ ਨਿਕਲਿਆ। ਸੋ ਉਸੇ ਸਬੰਧ 'ਚ ਅਸੀਂ ਆਪਣਾ ਰੋਸ ਦਰਜ ਕਰਾਉਂਦੇ ਹੋਏ ਮੀਟਿੰਗ 'ਚੋਂ ਵਾਕਆਊਟ ਕਰੇ।
ਨਾਰਾਜ਼ਗੀ ਹੈ ਕਿਤੇ ਨਾ ਕਿਤੇ ਐਮਸੀਆਂ ਦੀ, ਤਾਂ ਕਿਵੇਂ ਦੇਖਦੇ ਹੋ? ਕਿਉਂਕਿ ਸੰਗਰੂਰ ਦੇ ਵਿੱਚ ਕਿਉਂਕਿ ਜੇ ਚੋਣ ਹੁੰਦੀ ਹੈ ਤਾਂ ਪ੍ਰਧਾਨ ਚੁਣਿਆ ਜਾਂਦਾ, ਫਿਰ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹ ਸ਼ੁਰੂ ਹੁੰਦੇ ਨੇਗੇ।
ਅਸਲ 'ਚ ਜੋ ਸਰਕਾਰ ਹੈ ਉਹ ਡਿਵੈਲਪਮੈਂਟ ਪਸੰਦ ਹੀ ਨਹੀਂ ਕਰਨਾ ਪਸੰਦ ਹੀ ਨਹੀਂ ਕਰਦੀ, ਉਹ ਡਿਵੈਲਪਮੈਂਟ ਨਾ ਕਰਨਾ ਚਾਹੁੰਦੀ ਹੈ। ਉਹਨੂੰ 3.5 4 ਸਾਲ ਹੋ ਚੁੱਕੇ ਨੇ ਅੱਜ ਸਰਕਾਰ ਬਣੇ ਨੂੰ। ਸਾਨੂੰ ਸੰਗਰੂਰ 'ਚ ਇੱਕ ਵੀ ਡਿਵੈਲਪਮੈਂਟ ਦਾ ਕੰਮ ਦਿਖਾਓ ਜੋ ਇਹਨਾਂ ਨੇ, ਇਹਨਾਂ ਤੋਂ ਤਾਂ ਇੱਕ ਡਿਵੈਲਪਮੈਂਟ ਹੋ ਸਕਦੀ ਹੈ ਵੀ ਪਖਾਨਿਆਂ ਦਾ ਮੁਰੰਮਤ ਦਾ ਕੰਮ, ਜਾਂ ਜੋ ਸਾਡੇ ਮੰਤਰੀ ਸਾਹਿਬ ਨੇ ਡਿਵੈਲਪਮੈਂਟ ਕੀਤੀ ਹੈ ਉਹਦੇ ਉੱਤੇ ਬਸ ਆਪਦੇ ਉਹਦੇ ਉੱਤੇ ਇਮਾਰਤ ਉਹਨਾਂ ਦੀ ਆਪਦੀ ਲਵਾ ਦਿੰਦੇ ਨੇ, ਆਪਦਾ ਵੀ ਨਾਮ ਲਿਖਵਾ ਕੇ ਲਾ ਦਿੰਦੇ ਨੇ।
ਨਾ ਹੁਣ ਅੜਚਣ ਕੀ ਹੈ? ਹੁਣ ਪ੍ਰਧਾਨ ਬਣਨ ਦੇ ਵਿੱਚ ਕੀ ਅੜਚਣ ਆ ਰਹੀ ਹੈਗੀ?
ਪ੍ਰਧਾਨ ਬਰਚਨ 'ਚ ਇਹ ਅੜਚਨ ਹੈ ਜੀ, ਕਿਉਂਕਿ ਇਹਨਾਂ ਕੋਲ ਪੂਰਾ ਬਹੁਮਤ ਨਹੀਂ ਸਾਬਤ ਕਰ ਸਕੀ ਸਰਕਾਰ ਹਲੇ ਤੱਕ। ਇਹਨਾਂ ਨੇ ਜੋੜ ਤੋੜ ਪੂਰਾ ਕਰਕੇ ਵੀ ਇਹਨਾਂ ਕੋਲ ਬਹੁਮਤ ਨਹੀਂ ਸਾਬਤ ਹੋ ਚੁੱਕਿਆ, ਤਾਂ ਕਰਕੇ ਸਰਕਾਰ ਇਸ 'ਚ ਇਹਨਾਂ ਦੀ ਨਾਕਾਮੀ ਹੈ, ਤਾਂ ਕਰਕੇ ਇਹ।
ਹੁਣ ਤੁਸੀਂ ਮੁਕੰਮਲ ਬਾਈਕਾਟ ਕਰ ਦਿੱਤਾ ਅੰਦਰੋਂ Meeting ਦਾ?
ਅਸੀਂ ਇਸ ਦਾ ਮੁਕੰਮਲ Boycott ਕੀਤਾ ਜੀ ਸਾਰੇ ਐਮਸੀਆਂ ਵੱਲੋਂ।
ਬਿਲਕੁਲ, ਇਹ ਤਸਵੀਰਾਂ ਸੰਗਰੂਰ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੀਆਂ ਨੇ, ਜਿੱਥੇ ਇਸ ਸਮੇਂ ਵੱਡੀ ਗਿਣਤੀ 'ਚ ਐਮਸੀ ਨੇ ਜਿਹੜੇ ਉਹ ਸਿਹਤ ਮੰਤਰੀ ਡਾਕਟਰ balbir singh ਦੀ ਜਿਹੜੀ ਮੀਟਿੰਗ ਚੱਲਦੀ ਸੀ ਉਸ ਦਾ Boycott ਕਰਕੇ ਬਾਹਰ ਆਏ ਨੇ। Boycott ਦਾ ਕਾਰਨ ਹੈਗਾ ਕਿਉਂਕਿ ਸੰਗਰੂਰ ਦੇ ਵਿੱਚ ਐਮਸੀ ਦੀਆਂ ਚੋਣਾਂ ਹੋਈਆਂ ਨੂੰ 4 ਮਹੀਨੇ ਹੋ ਚੁੱਕੇ ਨੇ ਤੇ ਹਾਲੇ ਤੱਕ ਜਿਹੜੀ ਨਗਰ ਕੌਂਸਲ ਹੈ ਉਹਨੂੰ ਪ੍ਰਧਾਨ ਨਹੀਂ ਮਿਲਿਆ ਹੈਗਾ। ਤਾਂ ਜਿਸ ਦੀ ਨਾਰਾਜ਼ਗੀ ਦੇ ਚੱਲਦਿਆਂ ਐਮਸੀਆਂ ਦਾ ਕਹਿਣਾ ਹੈਗਾ ਕਿ ਸੰਗਰੂਰ ਦੇ ਵਿੱਚ ਕੋਈ ਵੀ ਡਿਵੈਲਪਮੈਂਟ ਦਾ ਕੰਮ ਹੈ ਜਿਹੜਾ ਉਹ ਨਹੀਂ ਹੋ ਰਿਹਾ, ਕਿਉਂਕਿ ਪ੍ਰਧਾਨ ਚੁਣੇ ਜਾਣ ਤੋਂ ਬਾਅਦ ਹੀ ਜਿਹੜੇ ਕੰਮ ਨੇਗੇ ਉਹ ਸ਼ੁਰੂ ਹੁੰਦੇ ਨੇ। ਤਾਂ ਮੁਕੰਮਲ Boycott ਕੀਤਾ ਗਿਆ ਤੇ ਮੀਟਿੰਗ ਹੈ ਜਿਹੜੀ ਉਹ ਅੰਦਰ ਚੱਲ ਰਹੀ ਹੈਗੀ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।